Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਤੁਹਾਡੇ ਅੱਗੇ ਹਰ ਰੋਜ਼ ਕਰੀਦੀ ਹੈ। ਖਾਲਸਾ ਜੀ, ਇਹ ਵਡਿਆਈ ਸੁਣ ਕੇ ਕਈਆਂ ਦੇ ਮਨ 'ਤੇ ਬਹੁਤ ਸਾਰਾ ਪ੍ਰਭਾਵ ਪੈਂਦਾ ਹੈ। ਕਈ ਜਿਹੜੇ ਨਾਮ ਨਹੀਂ ਜਪਦੇ, ਉਹ ਨਾਮ ਜਪਣਾ ਸ਼ੁਰੂ ਕਰ ਦਿੰਦੇ ਨੇ। ਕਿਸੇ ਨੂੰ ਕੋਈ ਕਥਾ ਇਹੋ ਜਿਹੀ ਹੁੰਦੀ ਹੈ ਜੋ ਦਿਲ ਨੂੰ ਲੱਗ ਜਾਂਦੀ ਹੈ, ਜਿਸ ਨਾਲ ਕਿ ਉਹ ਪਰਮਾਤਮਾ ਦੀ ਭਗਤੀ ਬਾਣੀ ਸਿਮਰਨ ਨਾਲ ਜੁੜ ਜਾਂਦਾ ਹੈ। ਖਾਲਸਾ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਚੁਪਹਿਰਾ ਸਾਹਿਬ ਕਰਨ ਵਾਸਤੇ ਜਦੋਂ ਅਸੀਂ ਚੁਪਹਿਰਾ ਸਾਹਿਬ ਕਰਦੇ ਹਾਂ ਜਾਂ ਕੋਈ ਵੀ ਪਾਠ ਕਰਾਉਂਦੇ ਹਾਂ, ਫਿਰ ਵੀ ਸਾਡੀ ਮਨੋਕਾਮਨਾ ਕਿਉਂ ਪੂਰੀ ਨਹੀਂ ਹੁੰਦੀ, ਕਿਉਂ Waheguru ਸਾਡੀ ਅਰਦਾਸ ਨਹੀਂ ਸੁਣਦੇ। ਇਹ ਇਸ ਵਿੱਚ ਜੋ ਵੀ ਚੀਜ਼ਾਂ ਜਾਂ ਜਿਸ ਵੀ ਗੱਲਾਂ ਦਾ ਧਿਆਨ ਸਾਨੂੰ ਰੱਖਣਾ ਪਵੇਗਾ, ਉਹ ਕੀ ਹਨ, ਅੱਜ ਤੁਹਾਨੂੰ ਵਿਸਤਾਰ ਨਾਲ ਜ਼ਰੂਰ ਦੱਸਾਂਗੇ। ਖਾਲਸਾ ਜੀ, ਅਸੀਂ ਪਰਮਾਤਮਾ ਅੱਗੇ ਹਰ ਰੋਜ਼ ਅਰਜ਼ੋਈ ਬੇਨਤੀ ਕਰਦੇ ਹਾਂ ਕਿ ਹੇ ਸੱਚੇ ਪਿਤਾ ਪਰਮਾਤਮਾ, ਸਾਡੀ ਅਰਦਾਸ ਕਬੂਲ ਕਰਿਓ। ਅਸੀਂ ਹਰ ਰੋਜ਼ ਨਿਤਨੇਮ ਵੀ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸਾਨੂੰ ਪਤਾ ਹੁੰਦਾ ਹੈ ਕਿ ਸਵੇਰੇ ਅਸੀਂ ਉੱਠਣਾ ਹੈ, ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਨਿਤਨੇਮ ਕਰਨਾ ਹੈ। ਇਹ ਸਾਡੀ ਇੱਕ ਤਰ੍ਹਾਂ ਦੀ ਡਿਊਟੀ ਹੋ ਜਾਂਦੀ ਹੈ। ਖਾਲਸਾ ਜੀ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਐਤਵਾਰ ਨੂੰ ਬਹੁਤੇ ਲੋਕ ਐਤਵਾਰ ਨੂੰ ਚੁਪਹਿਰਾ ਕੱਢਦੇ ਹਨ। ਕਈ ਆਪਣੇ ਮਨ ਦੀ ਮਨੋਕਾਮਨਾ ਪੂਰੀਆਂ ਕਰਨ ਲਈ ਹਰ ਰੋਜ਼ ਵੀ ਚੁਪਹਿਰਾ ਕੱਟਦੇ ਹਨ। ਪਰ ਖਾਲਸਾ ਜੀ, ਚੁਪਹਿਰਾ ਕਿਸ ਤਰ੍ਹਾਂ ਕੱਟਣਾ ਹੈ, ਅੱਜ ਤੁਹਾਨੂੰ ਪੂਰੇ ਵਿਸਤਾਰ ਨਾਲ ਜ਼ਰੂਰ ਦੱਸਾਂਗੇ, ਜਿਸ ਨੂੰ ਸੁਣ ਕੇ ਤੁਸੀਂ ਇਸ ਨਾਲ ਅਜਮਾ ਕੇ ਆਪਣੀ ਹਰ ਇੱਕ ਮਨੋਕਾਮਨਾ ਪੂਰੀ ਕਰ ਸਕਦੇ ਹੋ। ਇੱਕ ਤਰ੍ਹਾਂ ਇਹ ਇੱਕ ਮੰਤਰ ਹੀ ਹੈ ਕਿ ਪਰਮਾਤਮਾ ਤੱਕ ਪਹੁੰਚਣ ਦਾ। ਖਾਲਸਾ ਜੀ, ਅਸੀਂ ਚੁਪਹਿਰਾ ਸਾਹਿਬ ਕਰਦੇ ਹਾਂ, ਪਾਠ ਕਰਦੇ ਹਾਂ। ਅਸੀਂ ਜੇ ਅਸੀਂ ਇੱਕ ਦਿਨ ਪਾਠ ਨਾ ਕਰੀਏ, ਸਾਡੇ ਮਨ ਨੂੰ ਜੇ ਲੱਗੇ ਕਿ ਹਾਏ ਅੱਜ ਮੈਂ ਪਾਠ ਨਹੀਂ ਕੀਤਾ, ਸਾਨੂੰ ਉਸ ਚੀਜ਼ ਦੀ ਕਮੀ ਫੀਲ ਹੋਣ ਲੱਗ ਪਏ ਨਾ, ਸਮਝ ਲਓ ਕਿ ਸਾਡੇ ਦਿਨ ਚੰਗੇ ਆ ਗਏ। ਸਾਨੂੰ ਇਹ ਹੋ ਜਾਂਦਾ ਹੈ ਕਿ ਹਾਏ ਅੱਜ ਮੈਂ ਪਾਠ ਨਹੀਂ ਕੀਤਾ। ਅਸੀਂ ਉਸ ਚੀਜ਼ ਨੂੰ ਮਹਿਸੂਸ ਕਰਦੇ ਹਾਂ, ਅਸੀਂ ਇਸ ਚੀਜ਼ ਨੂੰ ਮਿਸ ਕਰਦੇ ਹਾਂ ਕਿ ਅਸੀਂ ਅੱਜ ਪਾਠ ਨਹੀਂ ਕੀਤਾ। ਇਸ ਤਰ੍ਹਾਂ ਦੀ ਰੂਟੀਨ ਆਪਣੀ ਬਣਾ ਲਓ। ਖਾਲਸਾ ਜੀ, ਜਦੋਂ ਵੀ ਅਸੀਂ ਚੁਪਹਿਰਾ ਸਾਹਿਬ ਕਰਨਾ ਹੋਵੇ, ਇਹ ਨਹੀਂ ਕਿ ਸਵੇਰੇ ਸਵੇਰੇ ਫਟਾਫਟ ਕੰਮ ਕੀਤਾ, ਬੱਚਿਆਂ ਦਾ ਕੰਮ ਕੀਤਾ, ਜੋ ਵੀ ਘਰ 'ਚ ਬੀਬੀਆਂ ਰਹਿੰਦੀਆਂ ਨੇ, ਫਟਾਫਟ ਕੰਮ ਕੀਤਾ ਅਤੇ ਇਹ ਸੋਚਿਆ ਕਿ ਜਲਦਬਾਜ਼ੀ 'ਚ ਫਟਾਫਟ ਮੈਂ ਚੁਪਹਿਰਾ ਸਾਹਿਬ ਕੱਟ ਲਾਂ। ਖਾਲਸਾ ਜੀ, ਸਹਿਜੇ ਨਾਲ, ਸਲੀਕੇ ਨਾਲ ਘਰ ਦੀ ਪੂਰੀ ਤਰ੍ਹਾਂ ਸਫਾਈ ਕਰੋ।
ਬਾਬਾ ਦੀਪ ਸਿੰਘ ਜੀ ਦੀ ਫੋਟੋ ਅੱਗੇ ਦੇਸੀ ਘਿਓ ਦੀ ਜੋਤ ਜਗਾਓ, ਦੇਗ ਦਾ ਪ੍ਰਸ਼ਾਦ ਤਿਆਰ ਕਰੋ, ਕੋਲ ਇੱਕ ਗੜਵੀ ਜਾਂ ਗਲਾਸ 'ਚ ਜਲ ਰੱਖੋ, ਜੋ ਕਿ ਤੁਸੀਂ ਜੋਤ ਵੀ ਜ਼ਰੂਰ ਹੀ ਜਗਾਉਣੀ ਹੈ ਅਤੇ ਦੇਗ ਪ੍ਰਸ਼ਾਦ ਵੀ ਜ਼ਰੂਰ ਤਿਆਰ ਕਰਨਾ ਹੈ ਅਤੇ ਪਾਣੀ ਦਾ ਗਲਾਸ ਵੀ ਜ਼ਰੂਰ ਰੱਖਣਾ ਹੈ। ਧੂਫ ਲਗਾ ਕੇ ਤੁਸੀਂ ਜਦੋਂ ਸੱਚੇ ਮਨ ਨਾਲ ਬੜੇ ਹੀ ਖੁਸ਼ੀ ਦਿਲੋਂ, ਜਿਵੇਂ ਕਿ ਸਾਨੂੰ ਇੱਕ ਵਿਆਹ ਦਾ ਚਾਅ ਹੁੰਦਾ ਹੈ ਨਾ, ਉਸ ਤਰ੍ਹਾਂ ਸਾਨੂੰ ਚੁਪਹਿਰਾ ਸਾਹਿਬ ਦਾ ਚਾਅ ਹੋਣਾ ਚਾਹੀਦਾ ਹੈ ਦਿਲ ਵਿੱਚ ਵੀ ਹਾਂ ਪਰਮਾਤਮਾ ਜੀ, ਅੱਜ ਮੈਂ ਤੁਹਾਨੂੰ ਆਪਣੇ ਘਰ ਵਿੱਚ ਲਿਆਉਣ ਜਾ ਰਹੀ ਹਾਂ, ਅੱਜ ਮੈਂ ਤੁਹਾਡੇ ਨਾਲ ਇੰਨਾ ਸਮਾਂ ਬਤੀਤ ਕਰਾਂਗੀ ਕਿ ਪਰਮਾਤਮਾ ਜੀ ਮੈਨੂੰ ਭੁੱਲ ਹੀ ਜਾਵੇ ਮੈਂ ਕਿੰਨਾ ਸਮਾਂ ਗੁਰਬਾਣੀ ਨੂੰ ਪੜ੍ਹਿਆ ਹੈ। ਅਗਰ ਤੁਸੀਂ ਇੰਨੇ ਹੀ ਚਾਅ ਉਤਸ਼ਾਹ ਨਾਲ ਦੇਗ ਬਣਾ ਕੇ ਅਤੇ ਜੋਤ ਜਗਾ ਕੇ ਤੁਸੀਂ ਚੁਪਹਿਰਾ ਸਾਹਿਬ ਕਰੋਗੇ ਨਾ, ਤਾਂ ਪਰਮਾਤਮਾ ਤੁਹਾਡੀ ਜ਼ਰੂਰ ਮਨੋਕਾਮਨਾ ਪੂਰੀ ਕਰਦੇ ਹੈ। ਕਈ ਬੀਬੀਆਂ ਜਾਂ ਭੈਣਾਂ ਕਹਿੰਦੀਆਂ ਹਨ ਕਿ ਅਸੀਂ ਜੋਤ ਨਹੀਂ ਜਗਾ ਸਕਦੇ। ਖਾਲਸਾ ਜੀ, ਕਦੀ ਪਰਮਾਤਮਾ ਨੇ ਦੇਣ ਲੱਗੇ ਕਿਹਾ ਹੈ ਕਿ ਮੈਂ ਤੈਨੂੰ ਇੱਕ ਪਲਾਟ ਦਿੱਤਾ ਹੈ ਜਾਂ ਮੈਂ ਤੈਨੂੰ ਇੱਕ ਘਰ ਦਿੱਤਾ ਹੈ, ਹੁਣ ਮੈਂ ਦੂਜਾ ਨਹੀਂ ਦੇਣਾ, ਮੈਂ ਨਹੀਂ ਕਰ ਸਕਦਾ? ਕਦੇ ਵੀ ਪਰਮਾਤਮਾ ਨੇ ਇੰਝ ਤਾਂ ਨਹੀਂ ਕਿਹਾ ਹੈਗਾ। ਜੋ ਅਸੀਂ ਮੰਗਦੇ ਹਾਂ, ਜੇ ਪਰਮਾਤਮਾ ਸਾਡੀ ਹਰ ਇੱਕ ਕਰੋੜਾਂ ਲੱਖਾਂ ਦੁਨੀਆ ਦੀ ਮਨੋਕਾਮਨਾ ਪੂਰੀ ਕਰ ਸਕਦੇ ਨੇ, ਅਤੇ ਅਸੀਂ ਤਾਂ ਅਸੀਂ ਪਰਮਾਤਮਾ ਲਈ ਇੰਨਾ ਵੀ ਨਹੀਂ ਕਰ ਸਕਦੇ। ਪਰਮਾਤਮਾ ਅੱਗੇ ਅਗਰ ਕਈ ਜੋਤ ਜਾਂ ਦੇਗ ਨਹੀਂ ਤਿਆਰ ਕਰ ਸਕਦੇ, ਪਰਮਾਤਮਾ ਅੱਗੇ ਇਹ ਹੱਥ ਜੋੜਿਆ ਕਰੋ ਕਿ ਪਰਮਾਤਮਾ ਸਾਨੂੰ ਇਸ ਕਾਬਿਲ ਬਣਾ ਦੇ ਕਿ ਕੋਈ ਸਾਡੇ 'ਤੇ ਰੋਕ ਟੋਕ ਨਾ ਕਰੇ। ਜੇ ਸਾਂਝਾ ਪਰਿਵਾਰ ਹੈ, ਕੋਈ ਸਾਡੇ 'ਤੇ ਰੋਕ ਟੋਕ ਨਾ ਕਰੇ, ਵੀ ਸਾਰੇ ਸਾਡੇ ਰੰਗ ਵਿੱਚ ਰੰਗੇ ਜਾਣ, ਪਰਮਾਤਮਾ ਤੇਰੀ ਭਗਤੀ ਵਿੱਚ ਸਾਰੇ ਹੀ ਭਿੱਜ ਜਾਣ। ਇਸ ਦੇ ਨਾਲ ਤੁਹਾਡਾ ਚੁਪਹਿਰਾ ਸਾਹਿਬ ਵੀ ਸਫਲ ਹੋਵੇਗਾ। ਚੁਪਹਿਰਾ ਸਾਹਿਬ ਚਾਰ ਘੰਟੇ ਦਾ ਹੁੰਦਾ ਹੈ ਅਤੇ ਅਸੀਂ ਮਸਤ ਹੋ ਕੇ ਆਰਾਮ ਨਾਲ ਬੈਠ ਕੇ ਜਪੁਜੀ ਸਾਹਿਬ ਦਾ ਪਾਠ ਕਰਨਾ ਹੈ। ਹੋ ਸਕੇ ਤਾਂ ਆਪਣੇ ਬੱਚਿਆਂ ਨੂੰ ਵੀ ਕੋਲ ਬਿਠਾਇਆ ਕਰੋ। ਜਿਨ੍ਹਾਂ ਦੇ ਬੱਚੇ ਵਿਗੜੇ ਹੋਏ ਨੇ, ਕਹਿਣਾ ਨਹੀਂ ਮੰਨਦੇ, ਵੀ ਉਹਨਾਂ ਨੂੰ ਕੁਛ ਸੋਝੀ ਨਹੀਂ ਹੈ, ਮੰਦ ਬੁੱਧੀ ਨੇ, ਭਟਕੇ ਹੋਏ ਨੇ ਰਾਹ ਤੋਂ, ਉਹ ਵੀ ਜੇ ਮਾਵਾਂ ਚੁਪਹਿਰਾ ਸਾਹਿਬ ਇਸ ਤਰ੍ਹਾਂ ਕਰਨ ਕਿ ਬੱਚਿਆਂ ਨੂੰ ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਦੇਗ ਪ੍ਰਸ਼ਾਦ ਜੋਤ ਦੇ ਨਾਲ, ਜੋਤ ਦੇ ਘਿਓ ਦੇ ਨਾਲ ਬੱਚੇ ਦੇ ਸਿਰ 'ਤੇ, ਮੱਥੇ 'ਤੇ ਮਾੜਾ ਜਿਹਾ ਲਾਉਣ, ਉਸ ਤੋਂ ਉਪਰੰਤ ਜੋ ਜਲ ਰੱਖਿਆ ਹੈ ਉਹ ਬੱਚਿਆਂ ਨੂੰ ਵੀ ਛਕਾਉਣ ਅਤੇ ਸਾਰੇ ਹੀ ਆਪ ਵੀ ਛਕਣ, ਅਤੇ ਇਸ ਤਰ੍ਹਾਂ ਵੀ ਬੱਚਿਆਂ ਦੇ ਉੱਤੇ ਬਹੁਤ ਚੰਗਾ ਅਸਰ ਪਵੇਗਾ। ਚੰਗੀ ਚੀਜ਼ ਦਾ ਦੇਖੋ ਚੰਗਾ ਹੀ ਅਸਰ ਪਏਗਾ ਅਤੇ ਤੁਹਾਡੇ ਘਰ ਵਿੱਚ ਵੀ ਖੁਸ਼ਹਾਲੀ ਹੀ ਆਵੇਗੀ। ਦੂਜਾ ਨੰਬਰ, ਕਈ ਕਹਿੰਦੇ ਹਨ ਕਿ ਅਸੀਂ ਇੰਨਾ ਉਹ ਨਹੀਂ ਕਰ ਸਕਦੇ ਵੀ ਜੋਤ ਨਹੀਂ ਜਗਾ ਸਕਦੇ ਜਾਂ ਕੁਛ ਨਹੀਂ, ਵੀ ਅਸੀਂ ਇੱਦਾਂ ਹੀ ਚੁਪਹਿਰਾ ਸਾਹਿਬ ਕਰ ਸਕੀਏ। ਦੇਖੋ, ਇੱਦਾਂ ਰੁੱਖਾ ਸੁੱਖਾ ਹੋ ਜਾਂਦਾ ਹੈ ਇੱਕ ਤਰ੍ਹਾਂ। ਆਪਾਂ ਜੇ ਹੁਣ ਸਾਨੂੰ ਰੋਟੀ ਮਿਲ ਜੇ, ਸਾਨੂੰ ਸਬਜ਼ੀ ਨਾ ਮਿਲੇ, ਅਤੇ ਰੁੱਖੀ ਸੁੱਖੀ ਰੋਟੀ ਨਾਲ ਕੀ ਆਪਣਾ ਢਿੱਡ ਭਰ ਜਾਏਗਾ? ਤੁਸੀਂ ਖੁਦ ਬਹੁਤ ਸਮਝਦਾਰ ਹੋ, ਇਸ ਤਰ੍ਹਾਂ ਨਹੀਂ ਹੋ ਸਕਦਾ। ਚੁਪਹਿਰਾ ਸਾਹਿਬ ਦੀ ਜੋ ਮਹੱਤਵਤਾ ਹੈ, ਚੁਪਹਿਰਾ ਸਾਹਿਬ ਦੀ ਜੋ ਵੀ ਜਿਸ ਤਰ੍ਹਾਂ ਵੀ ਇਹ ਹੈ ਸਭ ਕੁਛ, ਇਹ ਸਭ ਕੁਛ ਹੀ ਕਰਨਾ ਪੈਂਦਾ ਹੈ। ਜੇ ਪਰਮਾਤਮਾ ਤੱਕ ਆਵਾਜ਼ ਆਪਣੀ ਪਹੁੰਚਾਉਣੀ ਹੈ, ਆਪਣੀ ਮਨੋਕਾਮਨਾ ਪਹੁੰਚਾਉਣੀ ਹੈ, ਤਾਂ ਇਹਦਾ ਤਰੀਕਾ ਵੀ ਓਨਾ ਹੀ ਗਹਿਰਾ ਹੈ ਜਿੰਨੀ ਤੁਹਾਡੀ ਅਰਦਾਸ, ਜਿੰਨੀ ਤੁਹਾਡੀ ਸ਼ਿੱਦਤ ਹੋਏਗੀ ਮਨ 'ਚ, ਜਿੰਨਾ ਤੁਹਾਡੇ ਚਾਅ ਹੋਏਗਾ। ਅੱਜ ਅਸੀਂ ਗੱਲ ਕਰਦੇ ਹਾਂ ਕਿ ਇਹ ਸਾਡੀ ਮਤਲਬ ਖੁਦ ਦੀ ਸਾਡੇ ਨਾਲ ਖੁਦ ਜੋ ਚੁਪਹਿਰਾ ਸਾਹਿਬ ਕੱਟਦੇ ਨੇ ਇੱਕ ਵੀਰ, ਜੋ ਕਿ ਹਮੇਸ਼ਾ ਹੀ ਪੁੱਠੇ ਸਿੱਧੇ ਕੰਮਾਂ ਵਿੱਚ ਪੈਸਾ ਖਰਾਬ ਕਰਦੇ ਸੀ, ਵੀ ਕਦੇ ਲੋਟਰੀ ਪਾ ਲੈਣੀ, ਕਦੇ ਜੂਆ ਕਰ ਲੈਣਾ, ਕਦੇ ਕਿਸੇ ਤਰ੍ਹਾਂ। ਧਨ ਦੌਲਤ ਤਾਂ ਬਹੁਤ ਸੀ ਘਰ ਵਿੱਚ, ਸਕੂਨ ਸਿਰਫ ਇੱਕ ਨਾ ਸਕੂਨ ਨਹੀਂ ਸੀ ਕਿ ਇੰਨੇ ਕੁ ਨਾਲ ਗੁਜ਼ਾਰਾ ਹੋ ਜਾਏਗਾ। ਦੇਖੋ, ਪਰਮਾਤਮਾ ਨੇ ਜਿੱਥੇ ਇੰਨਾ ਕੁਛ ਦਿੱਤਾ ਹੈ, ਜੇ ਇੱਕ ਚੀਜ਼ ਦੀ ਥੋੜ ਰਹਿ ਵੀ ਜਾਂਦੀ ਹੈ, ਇੱਦਾਂ ਨਾ ਕਰਿਆ ਕਰੋ ਵੀ ਜੇ ਇੱਕ ਅੱਧੀ ਚੀਜ਼ ਦੀ ਕਮੀ ਰਹਿ ਗਈ ਤਾਂ ਉਸਦਾ ਕੋਈ ਫਰਕ ਨਹੀਂ ਹੈ। ਜੇ ਪਰਮਾਤਮਾ ਨੇ ਦਸ ਵਸਤੂ ਦਿੱਤੀ ਹੈ, ਜੇ ਇੱਕ ਰਹਿ ਵੀ ਗਈ ਤਾਂ ਕੀ ਕੁਛ ਨਹੀਂ ਹੁੰਦਾ। ਇਸ ਕਰਕੇ ਇੱਕ ਵਸਤੂ ਦੇ ਪਿੱਛੇ ਲੱਗ ਕੇ ਦਸ ਵਸਤੂ ਜਿਹੜੀਆਂ ਪਰਮਾਤਮਾ ਨੇ ਦਿੱਤੀਆਂ ਹਨ, ਉਸ ਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲੋ। ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਕਹਿੰਦੇ ਕਿ ਭੈਣ ਨਾ ਉਸ ਵੀਰ ਦੀ ਵਹੁਟੀ ਬਹੁਤ ਹੀ ਅੰਮ੍ਰਿਤਧਾਰੀ, ਮਨੋਂ ਪਰਮਾਤਮਾ ਦੇ ਨਾਲ ਜੁੜੇ ਹੋਏ ਸੀ ਅਤੇ ਉਹ ਵੀਰ ਹਮੇਸ਼ਾ ਹੀ ਜੂਆ ਖੇਡਦਾ ਸੀ। ਉਹਨੂੰ ਇਹੀ ਡਰ ਰਹਿੰਦਾ ਸੀ ਕਿ ਜੂਏ ਦੇ ਵਿੱਚ ਸਾਨੂੰ ਕਿਤੇ ਕੱਖਾਂ ਲੱਖਾਂ ਤੋਂ ਕੱਖ ਨਾ ਬਣਾ ਦੇ, ਜਿਵੇਂ ਜੂਏ ਦੇ ਵਿੱਚ ਇਹੀ ਹੁੰਦਾ ਹੈ ਕਿ ਕੱਖਾਂ ਤੋਂ ਲੱਖ ਅਤੇ ਲੱਖਾਂ ਤੋਂ ਕੱਖ ਬਣ ਜਾਂਦੇ। ਕਹਿੰਦੇ ਕਿ ਉਹ ਹਮੇਸ਼ਾ ਜੂਆ ਹੀ ਖੇਡਦੇ ਰਹਿੰਦੇ ਸਨ, ਪਰ ਮਨ 'ਚ ਡਰ ਜਿਹਾ ਸੀ ਕਿ ਅਸੀਂ ਕੀ ਕਰਾਂਗੇ ਜੇ ਕੁਛ ਹੋ ਗਿਆ ਇੱਦਾਂ ਦਾ ਵੀ। ਪਰਮਾਤਮਾ ਕਹਿੰਦੇ ਪਰਮਾਤਮਾ ਦੇ ਅੱਗੇ ਮੈਂ ਅਰਦਾਸ ਕਰਨੀ ਕਿ ਮੇਰਾ ਪਤੀ ਹੋਰ ਸਹੀ ਕੰਮ ਕਰਿਆ ਕਰੇ, ਵੀ ਇਹੋ ਜਿਹੇ ਕੰਮਾਂ 'ਚ ਮੈਨੂੰ ਕੁਝ ਵੀ ਦਿਲਚਸਪੀ ਨਹੀਂ ਹੈ, ਨਾ ਹੀ ਮੈਨੂੰ ਕੋਈ ਇਹੋ ਜਿਹਾ ਵਧੀਆ ਲੱਗਦਾ ਹੈ, ਕਿਉਂਕਿ ਇਹ ਕੰਮ ਨੂੰ ਮੈਂ ਕੰਮ ਨਹੀਂ ਸਮਝਦੀ ਹੈਗੀ। ਪਰ ਕਹਿੰਦੇ ਕਿ ਪਤੀ ਬੰਦੇ ਜਿਹੜੇ ਹੁੰਦੇ ਨੇ ਉਹ ਕਦੇ ਨਹੀਂ ਮੰਨਦੇ ਕਦੇ ਵੀ ਕੋਈ ਗੱਲ, ਉਹਨਾਂ ਨੂੰ ਲੱਗਦਾ ਹੈ ਵੀ ਜੋ ਉਹ ਕਹਿ ਰਹੇ ਨੇ ਉਹੀ ਸੱਚ ਹੈ। ਕਹਿੰਦੇ ਉਹ ਭੈਣ ਨੇ ਬਥੇਰਾ ਕਿਹਾ ਕਰਨਾ ਕਿ ਇੱਦਾਂ ਆਪਾਂ ਨਾ ਕਰੀਏ, ਆਪਣਾ ਬਿਜ਼ਨਸ ਬਥੇਰਾ ਚੱਲਦਾ ਹੈ, ਵੀ ਤੁਸੀਂ ਜੂਆ ਨਾ ਖੇਡਿਆ ਕਰੋ, ਇਹ ਲੋਟਰੀ ਵਾਲਾ ਕੰਮ ਨਾ ਕਰਿਆ ਕਰੋ। ਇੱਕ ਵਾਰ ਲੋਟਰੀ ਲੱਗ ਗਈ, ਬਹੁਤ ਵਧੀਆ ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ, ਵੀ ਬਹੁਤ ਵਧੀਆ ਸਾਨੂੰ ਤਰੱਕੀਆਂ ਮਿਲ ਗਈਆਂ, ਪਰਮਾਤਮਾ ਨੇ ਖੁਸ਼ੀਆਂ ਖੇੜੇ ਪਾਏ। ਕਹਿੰਦੇ ਕਿ ਉਸ ਵੀਰ ਨੇ ਨਾ ਅਰਦਾਸ ਕੀਤੀ ਸੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੀ ਆਹ ਲੋਟਰੀ ਨਿਕਲ ਜੇ ਅਤੇ ਮੈਂ ਅਖੰਡ ਪਾਠ ਸਾਹਿਬ ਕਰਵਾਵਾਂਗਾ। ਚਲੋ, ਪਰਮਾਤਮਾ ਕਦੇ ਭੋਲੇ ਦੀ ਵੀ ਸੁਣ ਲੈਂਦਾ ਹੈ, ਕਦੇ ਉਂਝ ਵੀ ਪਰਮਾਤਮਾ ਆਪਣੇ ਕੋਲ ਆਪਣੇ ਬੱਚਿਆਂ ਨੂੰ ਬੁਲਾਉਣ ਲਈ ਨਾ ਇੱਦਾਂ ਦਾ ਕੋਈ ਰੰਗ ਢੰਗ ਬਣਾ ਹੀ ਦਿੰਦੇ ਨੇ ਕਿ ਜਿਹਦੇ ਨਾਲ ਪਰਮਾਤਮਾ ਸਾਨੂੰ ਆਪਣੇ ਕੋਲ ਬੁਲਾ ਸਕਣ, ਕੀ ਪਤਾ ਕਿਸੇ ਦੁੱਖ 'ਚ, ਕੋਈ ਸੁੱਖ 'ਚ, ਕੋਈ ਕਿਸੇ ਤਰ੍ਹਾਂ ਵੀ। ਅਤੇ ਕਹਿੰਦੇ ਕਿ ਉਹ ਵੀਰ ਦੀ ਲੋਟਰੀ ਨਿਕਲ ਗਈ, ਫਿਰ ਉਹਨਾਂ ਨੇ ਨਾ ਅਖੰਡ ਪਾਠ ਸਾਹਿਬ ਕਰਵਾਇਆ।
ਅਖੰਡ ਪਾਠ ਸਾਹਿਬ ਕਰਵਾ ਲਿਆ। ਪਰ ਕਹਿੰਦੇ ਜਿੱਦਾਂ ਮਤਲਬ ਅਖੰਡ ਪਾਠ ਸਾਹਿਬ ਇੱਧਰ ਹੋ ਰਿਹਾ, ਦੂਜੇ ਪਾਸੇ ਹੋਰ ਹੀ ਆਪਣੀਆਂ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ। ਕਦੇ ਵੀ ਜੇ ਘਰ ਵਿੱਚ ਅਖੰਡ ਪਾਠ ਸਾਹਿਬ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਈਏ ਵਿਆਹ ਦੇ ਟਾਈਮ ਜਾਂ ਕਿਸੇ ਵੀ ਟਾਈਮ, ਬਾਅਦ ਵਿੱਚ ਜਿਹੜੀਆਂ ਦੂਸਰੀਆਂ ਪਾਰਟੀਆਂ ਹੁੰਦੀਆਂ ਉਹ ਉਸ ਦਿਨ ਨਾ ਕਰੀਏ, ਅਗਲੇ ਦਿਨ ਕਰ ਲਈਏ ਜਾਂ ਉਸ ਤੋਂ ਅਗਲੇ ਦਿਨ ਕਰ ਲਈਏ। ਪਰ ਲੋਕ ਜਿਹੜੇ ਨੇ ਉਹ ਇਹੀ ਕਰਦੇ ਨੇ, ਪਹਿਲਾਂ ਪਾਠ ਕਰਵਾ ਲੈਣਗੇ, ਪਾਠ ਤੋਂ ਸ਼ਾਮ ਨੂੰ ਫਿਰ ਸ਼ਰਾਬਾਂ ਮੀਟ ਪੀਣ ਲੱਗ ਜਾਣਗੇ ਵੀ ਅਸੀਂ ਪਾਰਟੀ ਕਰਨੀ ਹੈ। ਜੇ Waheguru ਨੂੰ ਲਿਆ ਕੇ ਪਾਰਟੀ ਨਹੀਂ ਹੋਈ, ਇਸ ਤੋਂ ਵਧੀਆ ਕਿਤੇ ਲੰਗਰ ਲਾ ਲਓ, ਕਿਸੇ ਦਾ ਭਲਾ ਹੋ ਜੇ। ਪਰ ਨਹੀਂ, ਇਹੀ ਹੈ ਕਿ ਸ਼ਰਾਬਾਂ ਮੀਟ ਖਾਣੀਆਂ ਹਨ, ਪੀਣੀਆਂ ਹਨ ਅਤੇ ਇਹਨੂੰ ਹੀ ਪਾਰਟੀ ਮੰਨਦੇ ਨੇ ਲੋਕ ਅੱਜ ਕੱਲ੍ਹ। ਇਸੇ ਤਰ੍ਹਾਂ ਕਹਿੰਦੇ ਕਿ ਸ਼ਾਮ ਨੂੰ ਅਸੀਂ ਘਰ ਵਿੱਚ ਚਲੋ ਪਾਠ ਖਤਮ ਹੋਇਆ, ਸਾਰੇ ਸੰਗਤ ਨੇ ਪ੍ਰਸ਼ਾਦਾ ਪਾਣੀ ਛਕਿਆ, ਉਸ ਤੋਂ ਬਾਅਦ ਗ੍ਰੰਥ ਸਾਹਿਬ ਜੀ ਘਰੋਂ ਜਦੋਂ ਬਾਬਾ ਜੀ ਦੀ ਬੀੜ ਚਲੇ ਜਾਂਦੀ ਹੈ, ਉਸ ਤੋਂ ਬਾਅਦ ਕਹਿੰਦੇ ਚਲੋ ਬੱਚਿਆਂ ਨੇ ਡੀਜੇ ਵਗੈਰਾ ਲਗਾਉਣੇ ਸ਼ੁਰੂ ਲਗਾ ਲਏ। ਸ਼ਾਮ ਨੂੰ ਫਿਰ ਕਹਿੰਦੇ ਸ਼ਰਾਬ ਦਾ ਪ੍ਰੋਗਰਾਮ ਹੋ ਗਿਆ। ਕਹਿੰਦੇ ਮੇਰੇ ਮਨ ਨੂੰ ਇੱਕ ਨਾ ਮਨ ਦੇ ਵਿੱਚ ਇੱਕ ਸੈਂਸਾ ਜਿਹੀ ਰਹਿ ਗਈ ਕਿ ਹਾਏ ਕੁਛ ਇਹੋ ਜਿਹਾ ਨਾ ਹੋ ਜਾਵੇ। ਮਨ ਦੇ ਵਿੱਚ ਹੋ ਹੀ ਜਾਂਦਾ, ਜਿਹਨੂੰ ਪਰਮਾਤਮਾ ਨਾਲ ਪਿਆਰ ਹੋਵੇ ਨਾ, ਹੋਣ ਵਾਲੀ ਜਿਹੜੀ ਘਟਨਾ ਹੈ ਨਾ ਆਪਣੇ ਮਨ 'ਚ ਖੁਦ ਬ ਖੁਦ ਆਉਣ ਲੱਗ ਜਾਂਦੀ ਹੈ ਕਿ ਕੁਛ ਨਾ ਕੁਛ ਬੁਰਾ ਨਾ ਹੋ ਜਾਵੇ, ਵੀ ਕੁਛ ਕੇਸ ਇਹੋ ਜਿਹਾ ਨਾ ਹੋ ਜਾਵੇ। ਕਹਿੰਦੇ ਕਿ ਚਲੋ ਪਾਰਟੀ ਹੋਈ, ਰਾਤ ਨੂੰ ਨੱਚਦੇ ਰਹੇ, ਸ਼ਰਾਬ ਵਗੈਰਾ ਘਰ ਦੇ ਵਿੱਚ ਚੱਲੀਆਂ, ਮੀਟ ਵੀ ਖਾਧਾ। ਜਿਹੜੀਆਂ ਸ਼ਰੀਬਾਂ ਦੀ ਜਿਹੜੀਆਂ ਚੀਜ਼ਾਂ ਦੀ ਸਖਤ ਮਨਾਹੀ ਹੁੰਦੀ ਹੈ ਉਸ ਦਿਨ, ਉਹ ਵੀ ਕੰਮ ਆਪਾਂ ਕਰਨ ਲੱਗ ਜਾਂਦੇ ਹਾਂ, ਕਿਉਂਕਿ ਅਸੀਂ ਭੁੱਲ ਜਾਂਦੇ ਹਾਂ ਕਿ ਪਰਮਾਤਮਾ ਦਾ ਹੁਣ ਨਾਮ ਜਪ ਲਿਆ, ਆਪਣਾ ਕੰਮ ਖਤਮ। ਹੁਣ ਪਰਮਾਤਮਾ ਨੇ ਸਾਡਾ ਕੰਮ ਕਰਤਾ, ਹੁਣ ਅਸੀਂ ਪਰਮਾਤਮਾ ਦਾ ਕਰਤਾ, ਸਾਡਾ ਕੰਮ ਖਤਮ। ਪਰ ਖਾਲਸਾ ਜੀ, ਪਰਮਾਤਮਾ ਨੇ ਇਹ ਨਹੀਂ ਕਿਹਾ ਹੈ ਕਿ ਤੁਸੀਂ ਚੰਗੇ ਦਿਨ ਵੀ ਮਾੜਾ ਹੀ ਕੰਮ ਕਰੋ। ਅਤੇ ਕਹਿੰਦੇ ਕਿ ਫਿਰ ਉਸ ਤੋਂ ਬਾਅਦ ਪਾਰਟੀ ਖਤਮ ਹੋ ਜਾਂਦੀ ਹੈ। ਅਗਲੇ ਦਿਨ ਵੀਰ ਕਹਿੰਦੇ ਗੱਡੀ ਲੈ ਕੇ ਸ਼ਹਿਰ ਗਿਆ ਸੀ, ਉਹਦਾ ਅਚਾਨਕ ਹੀ ਐਕਸੀਡੈਂਟ ਹੋ ਗਿਆ। ਐਕਸੀਡੈਂਟ ਵੀ ਇਹੋ ਜਿਹਾ ਹੋਇਆ ਕਿ ਲੱਤਾਂ, ਦੋਨੇ ਲੱਤਾਂ ਹੀ ਟੁੱਟ ਗਈਆਂ। ਬਹੁਤ ਖਤਰਨਾਕ ਐਕਸੀਡੈਂਟ ਹੋਇਆ। ਕਹਿੰਦੇ ਹੋਸਪਿਟਲ ਲੈ ਗਏ, ਬਹੁਤ ਘਰ 'ਚ ਗਮਹੀਨ ਮਾਹੌਲ ਚੱਲ ਪਿਆ, ਬਹੁਤ ਦੁੱਖ ਭਰਾ ਮਾਹੌਲ ਸੀਗਾ। ਕੱਲ੍ਹ ਕਿੰਨੀਆਂ ਖੁਸ਼ੀਆਂ ਸੀ ਅਤੇ ਅੱਜ ਕੀ ਹੈ। ਦੇਖੋ, ਇਹ ਜਦ ਜਾਂ ਕਦ ਇਹ ਪਰਮਾਤਮਾ ਦੀ ਮਰਜ਼ੀ ਹੈ ਕਿ ਕੀ, ਕਦੋਂ ਅਤੇ ਕਿੱਥੇ ਹੋਣਾ ਹੈ। ਕਹਿੰਦੇ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਕਹਿੰਦੇ ਭੈਣ ਨੂੰ ਤਾਂ ਇਹ ਪੱਕਾ ਹੀ ਹੋ ਗਿਆ ਕਿ ਸਾਡੇ ਤੋਂ ਗਲਤੀ ਹੋਈ ਹੈ, ਉਹਦੀ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲੋਂ। ਕਹਿੰਦੇ ਉਹਨੇ ਮਨ 'ਚ ਸੋਚ ਲਿਆ ਕਿ ਮੈਂ ਕਿਉਂ ਨਾ ਮੈਂ ਗੁਰਦੁਆਰਾ ਸਾਹਿਬ ਜਾਵਾਂ ਅਤੇ ਆਪਣੀ ਭੁੱਲਾਂ ਦੀ ਛਮਾ ਮੰਗ ਕੇ ਆਵਾਂ। ਦੇਖੋ, ਭੁੱਲ ਸਾਡੇ ਕੋਲ ਹੁੰਦੀ ਹੈ, ਭੁਗਤਣਾ ਵੀ ਪੈਂਦਾ ਹੈ ਅਤੇ ਉਸ ਨੂੰ ਸਵੀਕਾਰਨਾ ਵੀ ਪੈਂਦਾ ਹੈ, ਕਿਉਂਕਿ ਅਸੀਂ ਮਨੁੱਖ ਜੋ ਹੈ ਗਲਤੀ ਦਾ ਪੁਤਲਾ ਹੈ। ਪਰਮਾਤਮਾ ਇਹ ਨਹੀਂ ਕਿ ਸਾਰਿਆਂ ਲਈ ਸਜ਼ਾ ਰੱਖੀ ਹੈ।
ਇਹ ਤਾਂ ਕਰਨੀ ਜੈਸੀ ਕਰਨੀ ਵੈਸੀ ਭਰਨੀ, ਇਹ ਹਮੇਸ਼ਾ ਸਹੀ ਕਿਹਾ ਹੈ ਕਿਸੇ ਨੇ ਕਿ ਜਿੱਦਾਂ ਦਾ ਬੋਵਾਂਗੇ ਉੱਦਾਂ ਦਾ ਹੀ ਫਸਲ ਮਿਲੇਗੀ। ਜੇ ਅਸੀਂ ਨਿੰਮ ਦਾ ਬੂਟਾ ਲਾਇਆ ਹੈ ਤਾਂ ਅੰਬ ਨਹੀਂ ਉੱਗਣੇ ਉਹਦੇ ਉੱਤੇ। ਇਸ ਕਰਕੇ ਕਹਿੰਦੇ ਕਿ ਵੀਰ ਦਾ ਚਲੋ ਹੋਸਪਿਟਲ 'ਚ ਸੀ, ਬੱਚੇ ਉਹਨਾਂ ਦੇ ਕੋਲ ਸੀ ਅਤੇ ਭੈਣ ਨੇ ਸੋਚਿਆ ਕਿ ਮੈਂ ਗੁਰਦੁਆਰਾ ਸਾਹਿਬ ਲਈ ਰਵਾਨਾ ਹੋ ਜਾਂ। ਭੈਣ ਮਨ 'ਚ ਇਹੀ ਡਰ ਅਤੇ ਅੱਖਾਂ 'ਚ ਹੰਝੂ ਲੈ ਕੇ ਗੁਰਦੁਆਰਾ ਸਾਹਿਬ ਪਹੁੰਚ ਗਈ। ਕਹਿੰਦੇ ਸ਼ਨੀਵਾਰ ਸੀਗਾ, ਐਤਵਾਰ ਦੀ ਪਾਰਟੀ ਸੀ ਅਤੇ ਮੰਡੇ ਨੂੰ ਕਹਿੰਦੇ ਐਕਸੀਡੈਂਟ ਹੋਇਆ ਸੀ। ਕਹਿੰਦੇ ਉਹ ਟਿਊ ਫਿਰ ਉਸ ਤੋਂ ਬਾਅਦ ਉਹਨਾਂ ਨੇ ਥੋੜ੍ਹੇ ਕੁ ਦਿਨ ਸਬਰ ਕੀਤਾ ਅਤੇ ਸ਼ਨੀਵਾਰ ਫਿਰ ਗੁਰਦੁਆਰਾ ਸਾਹਿਬ ਲਈ ਚਲੇ ਗਏ। ਸੰਡੇ ਨੂੰ ਕਹਿੰਦੇ ਚੁਪਹਿਰਾ ਸਾਹਿਬ ਕੱਟਿਆ, ਜੋਤ ਵਿੱਚ ਘਿਓ ਪਾਇਆ ਅਤੇ ਆਪਣੀ ਜੋਤ, ਆਪਣੀ ਜੋ ਰਸਦ ਹੈ, ਜੋ ਸ਼ਹੀਦਾਂ ਦੀ ਦੇਗ ਹੈ, ਉੱਥੇ ਜਾ ਕੇ ਦੇਗ ਕਰਵਾਈ ਅਤੇ ਅਰਦਾਸ ਬੇਨਤੀ ਕੀਤੀ, Waheguru ਸਾਡੇ ਤੋਂ ਗਲਤੀ ਹੋਈ ਹੈ, ਸਾਡੀ ਗਲਤੀ ਮੁਆਫੀ ਕਰਨਾ ਸੱਚੇ ਪਾਤਸ਼ਾਹ, ਤੂੰ ਜਾਨ ਬਖਸ਼ ਦਿੱਤੀ ਹੈ, ਇੰਨਾ ਹੀ ਸ਼ੁਕਰ ਹੈ ਪਰਮਾਤਮਾ, ਦੁੱਖ ਹੈ ਪਰ ਸੁੱਖ ਦਾ ਹੈ ਪਰਮਾਤਮਾ। ਕਹਿੰਦੇ ਭੈਣ ਨੇ ਆਪਣੀ ਗਲਤੀ ਦਾ ਅਹਿਸਾਸ ਹੋਇਆ ਵੀ ਸਾਡੇ ਤੋਂ ਗਲਤੀ ਹੋਈ ਹੈ। ਅਖੰਡ ਪਾਠ ਸਾਹਿਬ ਕਰਵਾਉਣ ਤੋਂ ਬਾਅਦ ਕਦੇ ਵੀ ਸ਼ਰਾਬ ਦਾ ਸੇਵਨ ਘਰ 'ਚ ਨਹੀਂ ਕਰਨਾ ਚਾਹੀਦਾ। ਘਰ ਦਾ ਕਿੰਨਾ ਸੋਹਣਾ ਮ ਪਵਿੱਤਰ ਮਾਹੌਲ ਅਪਵਿੱਤਰ ਹੋ ਜਾਂਦਾ ਹੈ ਅਤੇ ਘਰ ਵਿੱਚ ਚੰਗੀਆਂ ਸ਼ਕਤੀਆਂ ਜਿਹੜੀਆਂ ਆਈਆਂ ਹੁੰਦੀਆਂ ਨੇ ਉਹ ਵੀ ਮਾੜੀਆਂ 'ਚ ਤਬਦੀਲ ਹੋ ਜਾਂਦੀਆਂ ਨੇ। ਕਹਿੰਦੇ ਛੇ ਮਹੀਨੇ ਤੋਂ ਵੀਰ ਹੁਣ ਬੈੱਡ 'ਤੇ ਹੀ ਸੀ, ਪਰ ਭੈਣ ਨੇ ਚੁਪਹਿਰਾ ਸਾਹਿਬ ਕੱਟਣਾ ਕਦੇ ਨਹੀਂ ਛੱਡਿਆ। ਹੁਣ ਉਹ ਵੀਰ ਦਾ ਵੀ ਦਿਲ ਕਰਦਾ ਕਿ ਮੈਂ ਵੀ ਕਿਉਂ ਨਾ ਮੈਂ ਵੀ ਚੁਪਹਿਰਾ ਸਾਹਿਬ ਕਰਿਆ ਕਰਾਂ, ਮੈਂ ਬੈਠ ਕੇ ਚੌਂਕੜਾ ਨਹੀਂ ਮਾਰ ਸਕਦਾ, ਮੈਂ ਬੈੱਡ 'ਤੇ ਬਹਿ ਕੇ ਚੁਪਹਿਰਾ ਸਾਹਿਬ ਸੁਣ ਤਾਂ ਸਕਦਾ ਨਾ, ਜੇ ਮੇਰੀ ਪਤਨੀ ਕੋਲ ਪਾਠ ਕਰਦੀ ਹੈ ਮੈਂ ਵੀ ਕੋਲ ਬੈਠ ਸਕਦਾ ਹਾਂ, ਸੁਣ ਸਕਦਾ ਹਾਂ। ਕਹਿੰਦੇ ਰੋਜ਼ਾਨਾ ਐਵੇਂ ਕਰਨਾ ਸ਼ੁਰੂ ਕੀਤਾ, ਰੂਟੀਨ ਵਾਈਜ਼ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣਾ ਭੈਣ ਨੇ ਅਤੇ ਉਹਨਾਂ ਨੇ ਚੁਪਹਿਰਾ ਸਾਹਿਬ ਕਰਨਾ ਸ਼ੁਰੂ ਕੀਤਾ। ਫਿਰ ਕਹਿੰਦੇ ਫਿਰ ਵੀਰ ਨੇ ਇਹੀ ਮੰਗ ਕੀਤੀ ਕਿ Waheguru ਮੈਨੂੰ ਮੇਰੇ ਪੈਰਾਂ 'ਤੇ ਖੜ੍ਹਾ ਕਰ ਦੇ, ਮੈਂ ਅਖੰਡ ਪਾਠ ਸਾਹਿਬ ਜ਼ਰੂਰ ਕਰਾਵਾਂਗਾ, Waheguru ਭੁੱਲਾਂ ਦੀ ਛਮਾ ਕਰਨਾ। ਕਹਿੰਦੇ ਕਿ ਛੇ ਮਹੀਨੇ ਬਾਅਦ ਵੀਰ ਬਿਲਕੁਲ ਠੀਕ ਹੋ ਜਾਂਦੇ ਨੇ, ਤੰਦਰੁਸਤ ਹੋ ਜਾਂਦੇ ਨੇ, ਕੰਮਕਾਰ ਫੇਰ ਚੱਲਣ ਲੱਗ ਪੈਂਦਾ ਹੈ। ਫਿਰ ਵੀਰ ਅਖੰਡ ਪਾਠ ਸਾਹਿਬ ਕਰਵਾਉਂਦੇ ਹਨ। ਕਹਿੰਦੇ ਇਸ ਵਾਰ ਉਹਨਾਂ ਨੇ ਅਖੰਡ ਪਾਠ ਸਾਹਿਬ ਕਰਾਉਣ ਤੋਂ ਬਾਅਦ ਉਹਨਾਂ ਨੇ ਅੰਮ੍ਰਿਤ ਛਕਣਾ ਜ਼ਰੂਰ ਸਮਝਿਆ। ਉਹਨਾਂ ਦੇ ਮਨ 'ਚ ਐਡੀ ਪਰਮਾਤਮਾ ਨੇ ਮਿਹਰ ਕੀਤੀ ਕਿ ਉਹਨਾਂ ਨੇ ਅੰਮ੍ਰਿਤ ਛਕ ਲਿਆ ਅਤੇ ਪੂਰਾ ਹੀ ਪਰਿਵਾਰ ਗੁਰਸਿੱਖ ਗਿਆਨੀ ਬਣ ਗਿਆ। Waheguru ਜੀ ਵੱਡੇ ਕਰਮ ਹੁੰਦੇ ਨੇ ਜਿਹੜੇ ਕਿ ਗੁਰਸਿੱਖ ਗਿਆਨੀ ਬਣ ਜਾਂਦੇ ਨੇ, ਨਹੀਂ ਤੇ ਜੇ ਕੰਧ ਦੇ ਨਾਲ ਗੁਰਦੁਆਰਾ ਹੋਵੇ ਨਾ, ਇੰਨਾ ਹੁਕਮ ਨਹੀਂ ਹੁੰਦਾ ਕਿ ਜਾ ਕੇ ਮੱਥਾ ਹੀ ਟੇਕ ਲਈਏ। ਪਾਪੀ ਉੱਥੇ ਹੀ ਰਹਿ ਜਾਂਦੇ ਨੇ ਘਰਾਂ ਦੇ ਵਿੱਚ ਸੁੱਤੇ, ਅਤੇ ਜਿਹੜੇ ਗੁਰਬਾਣੀ ਦਾ ਪਾਠ ਜਪਣ ਵਾਲੇ ਨਾ, ਉਹ ਸਵੇਰੇ ਸਵੇਰੇ ਤੜਕੇ ਤੜਕੇ ਨਾਮ ਪਰਮਾਤਮਾ ਦਾ ਚੋਰੀ ਕਰ ਹੀ ਲੈਂਦੇ ਨੇ। ਖਾਲਸਾ ਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬਹੁਤ ਪਿਆਰ ਦੇਣਾ ਇਸ ਵੀਡੀਓ ਨੂੰ, ਇਸ ਕਥਾ ਨੂੰ ਹਰ ਇੱਕ ਜਗ੍ਹਾ 'ਤੇ ਸੈਂਡ ਕਰਨਾ ਤਾਂ ਕਿ ਹਰ ਇੱਕ ਦਾ ਮਨ ਭਗਤੀ ਨਾਲ ਜੁੜ ਸਕੇ। ਜੇ ਮੰਗਣ ਚਾਹੋ, ਮੰਗਤਾ ਬਣ ਕੇ ਆਪਣੇ ਪਰਮਾਤਮਾ ਕੋ ਮੰਗ ਕੇ ਵੇਖੋ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਜ਼ਰੂਰ ਹੋਵੇਗੀ। ਖਾਲਸਾ ਜੀ, Waheguru ਜੀ ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ।